ਜੀਐਸਟੀ ਦਰਾਂ ਨੂੰ ਇਕਸੁਰ ਕਰਨ ਲਈ ਬਣਾਈ ਗਈ ਮੰਤਰੀ ਪੱਧਰੀ ਕਮੇਟੀ ਆਮ ਆਦਮੀ ਨੂੰ ਵੱਡੀ ਰਾਹਤ ਪ੍ਰਦਾਨ ਕਰ ਸਕਦੀ ਹੈ। ਕਮੇਟੀ ਕਈ ਦਵਾਈਆਂ, ਬੀਮਾ ਅਤੇ ਟਰੈਕਟਰਾਂ ਤੇ ਜੀਐਸਟੀ ਦੀ ਦਰ ਘਟਾ ਕੇ ਪੰਜ ਫੀਸਦੀ ਕਰਨ ਤੇ ਵਿਚਾਰ ਕਰ ਰਹੀ ਹੈ। ਵਰਤਮਾਨ ਵਿੱਚ ਟਰੈਕਟਰ ਉਹਨਾਂ ਦੇ ਵਰਗੀਕਰਨ ਦੇ ਆਧਾਰ ਤੇ ਬਾਰਾਂ ਪਰਸੈਂਟ ਜਾਂ ਅਠਾਈ ਜੀਐਸਟੀ ਆਕਰਸ਼ਿਤ ਕਰਦੇ ਨੇ। ਟਰੈਕਟਰਾਂ ਤੋਂ ਘਟੇ ਹੋਏ ਮਾਲੀਏ ਦੀ ਭਰਪਾਈ ਮਹਿੰਗੇ ਇਲੈਕਟ੍ਰੀਕਲ ਵਾਹਨਾਂ ਤੇ ਜੀਐਸਟੀ ਦਰ ਵਧਾ ਕੇ ਕੀਤੀ ਜਾ ਸਕਦੀ ਹੈ। ਹੈਲਥ ਅਤੇ ਟਰਮ ਇੰਸ਼ੋਰੈਂਸ ਤੇ ਵੀ ਜੀਐਸਟੀ ਦੀ ਦਰ 'ਚ ਕਟੌਤੀ ਦੀ ਸੰਭਾਵਨਾ ਹੈ। ਸਿਹਤ ਬੀਮੇ ਤੇ ਜੀਐਸਟੀ ਅਠਾਰਾਂ ਪਰਸੈਂਟ ਤੋਂ ਘਟਾ ਕੇ ਬਾਰਾਂ ਪਰਸੈਂਟ ਕੀਤਾ ਜਾ ਸਕਦਾ ਹੈ, ਜਦੋਂ ਕਿ ਮਿਆਦੀ ਬੀਮਾ ਤੇ ਪੰਜ ਪਰਸੈਂਟ ਜੀਐਸਟੀ ਲੱਗਣ ਦੀ ਉਮੀਦ ਹੈ। ਹਾਲਾਂਕਿ ਮਿਆਦੀ ਬੀਮਾ ਤੇ ਜ਼ੀਰੋ ਜੀਐਸਟੀ ਦੀ ਮੰਗ ਕਈ ਦਿਨਾਂ ਤੋਂ ਵੱਧ ਰਹੀ ਹੈ, ਪਰ ਇਸ ਨਾਲ ਬੀਮਾ ਕੰਪਨੀਆਂ ਨੂੰ ਇਨਪੁਟ ਟੈਕਸ ਕ੍ਰੈਡਿਟ ਦਾ ਨੁਕਸਾਨ ਹੋ ਸਕਦਾ ਹੈ। ਅਜਿਹੇ 'ਚ ਟਰਮ ਇੰਸ਼ੋਰੈਂਸ ਤੇ ਪੰਜ ਫੀਸਦੀ ਜੀਐਸਟੀ ਦਾ ਪ੍ਰਸਤਾਵ ਸਭ ਤੋਂ ਉਚਿਤ ਮੰਨਿਆ ਜਾ ਰਿਹਾ ਹੈ। ਟਾਈਮਜ਼ ਆਫ ਇੰਡੀਆ ਵਿੱਚ ਛਪੀ ਖਬਰ ਮੁਤਾਬਕ ਮੰਤਰੀ ਕਮੇਟੀ ਚਾਰ ਜੀਐਸਟੀ ਦਰਾਂ ਨੂੰ ਬਦਲ ਕੇ ਤਿੰਨ ਕਰਨ ਦੇ ਪੱਖ ਵਿੱਚ ਨਹੀਂ ਹਨ, ਪਰ ਬਾਰਾਂ ਫੀਸਦੀ ਦਰ ਨਾਲ ਵਸਤੂਆਂ ਦੀ ਗਿਣਤੀ ਘਟਾਉਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਕੁਝ ਚੀਜ਼ਾਂ ਨੂੰ ਪੰਜ ਪਰਸੈਂਟ ਸਲੈਬ ਵਿੱਚ ਰੱਖਿਆ ਜਾ ਸਕਦਾ ਹੈ, ਜਦੋਂ ਕਿ ਕੁਝ ਹੋਰ ਆਈਟਮਾਂ ਨੂੰ ਅਠਾਰਾਂ ਪਰਸੈਂਟ ਸਲੈਬ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ। ਕਮੇਟੀ ਇਸ ਮਹੀਨੇ ਦੇ ਅੰਤ ਤੱਕ ਆਪਣੀਆਂ ਸਿਫਾਰਸ਼ਾਂ ਨੂੰ ਸਪਸ਼ਟ ਕਰੇਗੀ। ਉੱਨੀ ਅਕਤੂਬਰ ਉੱਨੀ ਅਕਤੂਬਰ ਨੂੰ ਬੀਮੇ ਤੇ ਚਰਚਾ ਕਰਨ ਲਈ ਇੱਕ ਮੀਟਿੰਗ ਹੋਵੇਗੀ ਅਤੇ ਦਰਾਂ ਨੂੰ ਤਰਕਸੰਗਤ ਬਣਾਉਣ ਤੇ ਆਈਟਮ ਵਿਸ਼ੇਸ਼ ਚਰਚਾ ਵੀਹ ਅਕਤੂਬਰ ਨੂੰ ਹੋਵੇਗੀ। ਹਾਲਾਂਕਿ ਕਈ ਰਾਜਾਂ ਦੇ ਵਿੱਤ ਮੰਤਰੀ ਤਿੰਨ ਦਰਾਂ ਦੇ ਢਾਂਚੇ ਲਈ ਸਹਿਮਤ ਹੋ ਗਏ ਨੇ। ਇਸ ਦੇ ਨਾਲ ਹੀ ਕੇਰਲ, ਕਰਨਾਟਕ ਅਤੇ ਪੱਛਮੀ ਬੰਗਾਲ ਮੌਜੂਦਾ ਦਰਾਂ ਨੂੰ ਬਰਕਰਾਰ ਰੱਖਣ ਦੇ ਪੱਖ ਵਿੱਚ ਹਨ। ਜੇਕਰ ਕੇਰਲ ਦੇ ਵਿੱਤ ਮੰਤਰੀ ਕੇ ਐਨ ਬਾਲ ਗੋਪਾਲ ਦਰਾਂ ਨੂੰ ਘਟਾਉਣ ਵਿੱਚ ਜ਼ਿਆਦਾ ਝਿਜਕ ਦਿਖਾ ਰਹੇ ਨੇ, ਕਿਉਂਕਿ ਇਸ ਦਾ ਇੱਕ ਮੁੱਖ ਕਾਰਨ ਸੂਬੇ ਦੀ ਕਮਜ਼ੋਰ ਵਿੱਤੀ ਹਾਲਤ ਹੈ।